ਜਿਨ੍ਹਾਂ ਦੇ ਨਾਂ ਹੀ ਚਿੱਟੇ ਤੇ ਪੈ ਗਏ, ਜਿਨ੍ਹਾਂ ਦੇ ਨਾਂ ਹੀ ਚਿੱਟੇ ਤੇ ਪੈ ਗਏ। ਸੱਤ ਸਾਲ ਦੇ, ਪੰਜ ਸਾਲ ਦੇ ਜਵਾਕ ਤੋਂ ਪੁੱਛ ਲਓ, ਚਿੱਟੇ ਦਾ ਮਤਲਬ ਨਾਭਾ। ਨਾਭੇ ਦਾ ਮਤਲਬ ਇਹ ਨਹੀਂ ਹੈ ਕਿ ਜਿਹੜਾ ਨਾਭੇ ਬੈਠਾ ਹੈ, ਮੈਂ ਉਹਦੀ ਗੱਲ ਕਰਦਾ। ਕਿਉਂ ਹੋ ਗਿਆ ਜੀ ਇਹ? ਇਹ ਸੱਤੇ ਪਿੰਦੀ, ਇਹ ਭੋਲੇ, ਇਹ ਕਿੱਥੋਂ ਆ ਗਏ? ਕੋਰੀਅਰ ਸੀਗੇ ਇਹ। ਉਹਨਾਂ ਨੂੰ ਭੁੱਸ ਪੈ ਗਿਆ ਵੇਚਣ ਦਾ, ਉਹ ਚੋਂ ਪੈਸੇ ਆ ਗਏ ਜਨਾਬ। ਅਸੀਂ ਤਾਂ ਹੁਣ ਫੜ ਕੇ ਦੇਖਿਆ, ਤੁਸੀਂ ਹੈਰਾਨ ਹੋ ਜਾਓਗੇ ਕਿ ਕਿੱਥੋਂ ਕਿੱਥੋਂ ਪ੍ਰਾਪਰਟੀਆਂ ਨਿਕਲ ਰਹੀਆਂ ਨੇ ਤੇ ਕਿੱਥੇ ਕਿੱਥੇ ਜਾ ਕੇ ਕੇਸ ਨਿਬੜਨਗੇ। ਕਾਰਨ ਇਹ ਹੈ, ਇਹ ਤੋਂ ਪਹਿਲਾਂ ਸਰਕਾਰਾਂ ਇਹਨਾਂ ਦੋਨਾਂ ਦੀਆਂ ਸੀ, ਇਹ ਦੋਨੇ ਰਲੇ ਹੋਏ ਸੀ ਤੇ ਪਤਾ ਹੀ ਨਹੀਂ ਲੱਗਣ ਦਿੱਤਾ ਵੀ ਕਿੱਥੋਂ ਕੀ ਆਈ ਜਾਂਦਾ। ਸੋ ਅਸੀਂ ਤਾਂ ਚਿੱਟੇ ਦੁੱਧ ਵਾਲੇ ਸੀਗੇ ਜੀ। ਸਾਡੇ ਘਰਾਂ 'ਚ ਚਿੱਟੇ ਰੰਗ ਦੇ ਸੱਥਰ ਕਿਉਂ ਵਿਛਾਤੇ ਇਹਨਾਂ ਨੇ? ਸਾਡੀਆਂ ਲੱਖਾਂ ਮਾਵਾਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਿਵੇਂ ਕਰਤੇ ਇਹਨਾਂ ਨੇ? ਵਿਧਵਾ ਜਨਾਨੀ ਚਿੱਟੇ ਰੰਗ ਦੀ ਚੁੰਨੀ ਲੈਂਦੀ ਹੈ ਸਰ। ਨਸਲ ਕੁਸ਼ੀਆਂ ਕੀਤੀਆਂ, ਜੈਨੋਸਾਈਡ ਕੀਤੇ ਇਹਨਾਂ ਨੇ। ਇਹਨਾਂ ਤੇ ਪਰਚਾ ਪਾ ਦਈਏ ਤਾਂ ਕੀ ਬੋਲਦੇ ਨੇ ਕਿ ਪੰਜ ਸੌ ਚਾਲੀ ਕਰੋੜ ਸਾਨੂੰ ਵਾਪਸ ਦੇਣਗੇ। ਲੈ, ਅੱਜ ਕਿਉਂ ਨਹੀਂ ਆਏ? ਆਏ ਤਾਂ ਹੈ ਨਹੀਂ ਅੱਜ। ਉਹ ਜੋ ਚਿੱਟੇ ਤੇ ਗੱਲ ਚੱਲ ਰਹੀ ਹੈ, ਆ ਕੇ ਬੋਲਦੇ ਇੱਥੇ, ਆ ਕੇ ਬੋਲਦੇ ਇੱਥੇ ਕਿ ਅਸੀਂ ਜ਼ਿੰਮੇਵਾਰ ਨਹੀਂ ਹੈਗੇ। ਅੱਜ ਤੋਂ ਜਨਾਬੇ ਅਲੀ, ਅੱਜ ਤੋਂ ਉਹ ਪਰਿਵਾਰ, ਅੱਜ ਤੋਂ ਉਹ ਸਦੀਆਂ ਤੋਂ ਲੱਗੇ ਹੋਏ ਨੇ ਜਨਾਬ। ਸਭ ਤੋਂ ਪਹਿਲਾਂ ਜਨਰਲ ਡਾਇਰ ਨੂੰ ਤੇਰਾਂ ਅਪ੍ਰੈਲ ਉੱਨੀ ਸੌ ਉੱਨੀ ਨੂੰ ਖਾਣਾ ਖਵਾਉਣ ਵਾਲਾ ਪਰਿਵਾਰ ਕੌਣ ਸੀਗਾ ਜੀ? ਉਹ ਪਰਿਵਾਰ ਮਜੀਠੀਆ ਪਰਿਵਾਰ। ਉਹਨਾਂ ਨੇ ਖਾਣਾ ਖਵਾਇਆ ਸੀ ਉਹਦੇ ਰਾਤ ਨੂੰ, ਉਸ ਦਿਨ ਰਾਤ ਨੂੰ। ਇੱਕ ਦਿਨ ਪਹਿਲਾਂ ਖਵਾ ਦਿੰਦੇ, ਮੈਂ ਮੰਨ ਲੈਂਦਾ ਕਿ ਸਾਨੂੰ ਕੀ ਪਤਾ ਸੀ ਇਹਨੇ ਕੱਲ ਨੂੰ ਆਹ ਕਰਤੂਤ ਕਰ ਦੇਣੀ ਹੈ। ਹਜ਼ਾਰ ਬੰਦਾ ਮਾਰਨ ਤੋਂ ਬਾਅਦ ਖਾਣਾ ਖਵਾਇਆ ਜਨਾਬ। ਉਸ ਦਿਨ ਤਾਂ ਪਤਾ ਲੱਗ ਗਿਆ ਸੀ ਨਾ ਕਿ ਆਹ ਕੀ ਕਾਰਾ ਕਰਿਆ ਹੈ। ਨਾ ਜੀ, ਉਹਨੂੰ ਖਾਣਾ ਖਵਾਇਆ। ਉਸ ਤੋਂ ਬਾਅਦ ਸਪੀਕਰ ਸਾਹਿਬ, ਦੋ ਤਿੰਨ ਮਹੀਨਿਆਂ ਬਾਅਦ ਦਰਬਾਰ ਸਾਹਿਬ ਚੋਂ ਸਰੋਪਾ ਦਵਾਇਆ।
ਜਨਰਲ ਡਾਇਰ। ਔਰ ਸਰੋਪਾ ਦਵਾ ਕੇ ਮਤਲਬ ਮਾਫੀ ਮੰਗਵਾਤੀ ਕਿ ਇਹਦਾ ਕਸੂਰ ਨਹੀਂ ਕੋਈ। ਔਰ ਸਰੋਪਾ ਦੇਣ ਵਾਲੇ ਜਥੇਦਾਰ ਕੌਣ ਸੀ? ਜਥੇਦਾਰ ਅਰੂੜ ਸਿੰਘ। ਔਰ ਜਥੇਦਾਰ ਅਰੂੜ ਸਿੰਘ ਕੌਣ ਸੀ? ਮਾਨਯੋਗ ਸ਼੍ਰੀ ਸਿਮਰਨਜੀਤ ਸਿੰਘ ਮਾਨ ਦੇ ਨਾਨਾ ਜੀ। ਹਾਲਾਂਕਿ ਸਿਮਰਨਜੀਤ ਸਿੰਘ ਮਾਨ ਇਸ ਗੱਲ ਤੇ ਮਾਫੀ ਮੰਗ ਚੁੱਕੇ ਨੇ। ਇਹ ਤਾਂ ਉਦੋਂ ਤੋਂ ਮਾਫੀਆਂ ਮੰਗਾਉਣ ਵਾਲੇ, ਗੋਲੀਆਂ ਚਲਾਉਣ ਵਾਲੇ, ਬਾਅਦ ਚ ਹੁਣ ਗੋਲੀਆਂ ਖਵਾਉਣ ਵਾਲੇ। ਇਹ ਤਾਂ ਪਹਿਲੇ ਦਿਨੋਂ ਹੀ ਗਦਾਰੀਆਂ 'ਚ ਚੱਲਿਆ ਜਾ ਰਿਹਾ ਕੰਮ, ਜਦੋਂ ਮਰਜ਼ੀ ਦੇਖ ਲਓ। ਦੁੱਖ ਦੀ ਗੱਲ ਇਹ ਹੈ, ਜਦੋਂ ਉਹ ਅੰਦਰ ਹੋਏ, ਕਾਂਗਰਸ ਦੇ ਚਾਰ ਪੰਜ ਇਹੋ ਜਿਹੇ ਲੀਡਰ ਉਹਦੇ ਹੱਕ 'ਚ ਆ ਗਏ, ਕਹਿੰਦੇ ਬੜੀ ਮਾੜੀ ਗੱਲ ਆ ਵੀ ਇਹ ਲੋਕਤੰਤਰਿਕ ਤਰੀਕਾ। ਲਓ ਜੀ, ਕਿਸੇ ਬੰਦੇ ਨੂੰ ਫੜਨ ਵਾਸਤੇ ਲੋਕਤੰਤਰਿਕ ਤਰੀਕਾ ਚਾਹੀਦਾ? ਕਿਸੇ ਤਸਕਰ ਨੂੰ ਫੜਨ ਵਾਸਤੇ ਕੋਈ ਲੋਕਤੰਤਰਿਕ ਤਰੀਕਾ ਬਣਿਆ ਕਿ ਅਸੀਂ ਪਹਿਲਾਂ ਦੱਸੀਏ ਕਿ ਕੱਲ ਨੂੰ ਤੈਨੂੰ ਫੜਨ ਆਵਾਂਗੇ? ਉਹ ਤਾਂ ਐਂ ਫੜੇ ਜਾਂਦੇ ਨੇ ਜੀ, ਸਵੇਰੇ ਚਾਰ ਵਜੇ ਜਾਂਦੇ ਆ ਜਾਂ ਪੰਜ ਵਜੇ। ਅਸੀਂ ਸੱਠ ਰੁਪਈਆਂ ਦੀ ਕੁੰਡੀ ਲਾ ਲਈਏ ਮੀਟਰ ਦੀ, ਸਾਡੇ ਘਰੇ ਤਾਂ ਸਾਢੇ ਚਾਰ ਵਜੇ ਆ ਜਾਂਦੀ ਪੁਲਿਸ। ਇਹਨਾਂ ਇਹ ਕਹਿੰਦੇ ਸਾਨੂੰ ਦੱਸ ਕੇ ਕਿਉਂ ਨਹੀਂ ਆਏ, ਸਾਨੂੰ ਪੁੱਛ ਕੇ ਕਿਉਂ ਨਹੀਂ। ਇਹ ਦੱਸਣਾ ਪੁੱਛਣਾ ਹੁੰਦਾ ਜੀ, ਬਾਅਦ ਚ ਕੋਰਟਾਂ ਫੈਸਲਾ ਕਰ ਦੇਣਗੀਆਂ। ਮੈਂ ਥੋੜੀ, ਮੈਂ ਕਾਨੂੰਨ ਥੋੜੀ ਆ। ਕਾਨੂੰਨ ਤਾਂ ਮਾਨਯੋਗ ਕੋਰਟ ਹੈ, ਮੈਂ ਮੈਂ ਕਾਨੂੰਨ ਥੋੜੀ। ਹੁਣ ਤਾਂ ਜੋ ਸਜ਼ਾ ਮਿਲੂਗੀ ਮਿਲੂਗੀ। ਫਿਰ ਅੱਗੇ ਹੁਣ ਜੇਲ੍ਹ 'ਚ ਸਰਾਣਾ ਮੰਗਦੇ ਆ ਜੀ। ਸਪੀਕਰ ਸਾਹਿਬ, ਪੁਲਿਸ ਮੈਨੂੰ ਮੁਤਾਬਕ ਸਰਾਣਾ ਨਹੀਂ ਬਣਦਾ। ਕਹਿੰਦੇ ਸਾਨੂੰ ਤਾਂ ਸਰਾਣਾ ਦਿਓ, ਅਸੀਂ ਤਾਂ ਪਤਾ ਨਹੀਂ ਕਿਹੜੇ ਯੈਲੋ ਵਾਲੇ ਆ, ਅਸੀਂ ਤਾਂ ਪਤਾ ਨਹੀਂ ਕਿਹੜੇ ਔਰੇਂਜ ਵਾਲੇ ਆ। ਕੋਈ ਸਰਾਣਾ ਸੁਣਨ ਨਹੀਂ ਮਿਲਣਾ ਉੱਥੇ। ਤੁਸੀਂ ਜਵਾਨੀਆਂ ਖਤਮ ਕੀਤੀਆਂ ਪੰਜਾਬ ਦੀਆਂ। ਤੁਸੀਂ ਉਹਨਾਂ ਮਾਵਾਂ ਨੂੰ ਮਿਲ ਕੇ ਦੇਖੋ ਜਿਹੜੀਆਂ ਅੱਜ ਤੱਕ ਰੋਈ ਜਾਂਦੀਆਂ ਨੇ। ਤੁਸੀਂ ਉਹਨਾਂ ਅਰਥੀਆਂ ਦੇ ਪਿੱਛੇ ਕਦੇ ਗਏ ਹੋ? ਕਦੇ ਤੁਸੀਂ ਉਹਨੂੰ ਮੋਢਾ ਦਿੱਤਾ ਉਹਨਾਂ ਅਰਥੀਆਂ ਨੂੰ? ਤੇਈ ਤੇਈ ਚੌਵੀ ਚੌਵੀ ਸਾਲ ਦੇ ਬੱਚੇ ਮਾਰ ਕੇ, ਸਾਡੀਆਂ ਨਸਲ ਕੁਸ਼ੀਆਂ ਕਰਕੇ ਸਰਾਣੇ ਮੰਗਦੇ ਹੋ ਤੁਸੀਂ ਜੇਲ੍ਹਾਂ 'ਚ। ਕੋਈ ਸਰਾਣਾ ਨਹੀਂ ਮਿਲੂਗਾ। ਜਿੰਨੀ ਸਜ਼ਾ ਹੋਊਗੀ ਉਹ ਮਿਲੂਗੀ, ਕਾਨੂੰਨ ਮੁਤਾਬਕ ਮਿਲੂਗੀ। ਕੋਈ ਬਦਲਾਖੋਰੀ ਨਹੀਂ, ਕੋਈ ਮੇਰੀ ਬਦਲਾਖੋਰੀ ਨਹੀਂ। ਹਾਂ, ਥੋੜਾ ਜਿਹਾ ਸਾਨੂੰ ਟਾਈਮ ਲੱਗ ਗਿਆ, ਕਿਉਂਕਿ ਪਹਿਲਾਂ ਅਸੀਂ ਇਹ ਇਹ ਦੇਖਣ ਲੱਗੇ ਵੀ ਸਪਲਾਈ ਤਾਂ ਤੋੜ ਦਾਂਗੇ, ਸਪਲਾਈ ਲਾਈਨ ਤਾਂ ਤੋੜ ਦਾਂਗੇ, ਕੋਈ ਗੱਲ। ਸਪਲਾਈ ਲਾਈਨ ਤੋੜਨ ਤੋਂ ਬਾਅਦ ਵਿਦਡਰਾਅਲ ਸਿੰਪਟਮਸ ਆਉਣਗੇ, ਉਹ ਬੱਚੇ ਜਿਹੜੇ ਤੜਫਣਗੇ, ਜਿਹੜੇ ਬਿਮਾਰ ਨੇ, ਮੈਂ ਉਹਨਾਂ ਨੂੰ ਮੈਂ ਉਹਨਾਂ ਨੂੰ ਪੇਸ਼ੈਂਟ ਕਹੂੰਗਾ ਵੀ ਉਹ ਤੜਫਣਗੇ, ਉਹਨਾਂ ਨੂੰ ਕਿੱਥੇ ਲੈ ਕੇ ਜਾਵਾਂਗੇ? ਓਟ ਕਲੀਨਿਕ ਬਣਾਏ, ਰੀਹੈਬ ਸੈਂਟਰ ਅਪਡੇਟ ਕੀਤੇ ਸਰ, ਉਹਨਾਂ ਨੂੰ ਲੈ ਕੇ ਗਏ ਉੱਥੇ।
ਫਿਰ ਉਸ ਤੋਂ ਬਾਅਦ ਸਾਨੂੰ ਪਤਾ ਲੱਗਿਆ ਪੁਲਿਸ ਜਿਹੜੀ ਆ, ਪੁਲਿਸ ਦੇ ਛੋਟੇ ਅਧਿਕਾਰੀ ਉਹ ਮਿਲੇ ਹੋਏ ਨੇ। ਮਤਲਬ ਛਾਪਾ ਮਾਰਨਾ, ਮੁਨਸ਼ੀ ਦੱਸ ਦਿੰਦਾ ਸੀ ਪਹਿਲਾਂ ਹੀ ਵੀ ਤੇਰੇ ਪਿੰਡ ਛਾਪਾ ਮਾਰਨ ਆ ਰਹੇ ਆ, ਉਹ ਭੱਜ ਜਾਂਦੇ ਸੀਗੇ। ਇਹਦਾ ਮਤਲਬ ਪੁਲਿਸ ਮਿਲੀ ਹੋਈ ਸੀ। ਪੁਲਿਸ ਦੀਆਂ ਬਹੁਤ ਵੱਡੇ ਪੱਧਰ ਤੇ ਸਰ ਅਸੀਂ ਰੀਸ਼ਫਲਿੰਗ ਕੀਤੀ, ਬਦਲੀਆਂ ਕੀਤੀਆਂ। ਉਸ ਤੋਂ ਬਾਅਦ ਅਸੀਂ ਫਿਰ ਸਪਲਾਈ ਲਾਈਨ ਤੋੜੀ ਤੇ ਅੱਜ ਅਸੀਂ ਇਸ ਲੈਵਲ ਤੇ ਆਂ ਯੁੱਧ ਨਸ਼ਿਆਂ ਵਿਰੁੱਧ ਕਿ ਹਜ਼ਾਰਾਂ ਪੰਚਾਇਤਾਂ ਨੇ ਮਤੇ ਪਾ ਕੇ ਦੇਤੇ ਕਿ ਅਸੀਂ ਅੱਜ ਸਾਡੇ ਪਿੰਡ ਨਾ ਨਸ਼ਾ ਵਿਕਣ ਦੇਵਾਂਗੇ, ਨਾ ਕਿਸੇ ਨੂੰ ਵੇਚਣ ਦੇਵਾਂਗੇ। ਜੇ ਕੋਈ ਸਾਡੇ ਪਿੰਡ ਦਾ ਵੇਚਦਾ, ਅਸੀਂ ਉਹਦੀ ਜ਼ਮਾਨਤ ਨਹੀਂ ਦੇਵਾਂਗੇ। ਇਹ ਤੋਂ ਵਧੀਆ ਹੋਰ ਕੀ ਗੱਲ ਹੋ ਸਕਦੀ ਹੈ ਜਨਾਬ? ਇਹਦਾ ਕੌਣ ਵਿਰੋਧ ਕਰ ਲੂਗਾ ਜੀ, ਮੈਨੂੰ ਦੱਸੋ। ਅਸੀਂ ਤਾਂ ਫੇਰ ਕਬੱਡੀਆਂ, ਹਾਕੀਆਂ, ਅਸੀਂ ਫੇਰ ਫੁੱਟਬਾਲਾਂ ਵੱਲ ਚੱਲੀਏ। ਆਹ ਕਿਹੜੇ ਚੱਕਰਾਂ 'ਚ ਪੈ ਗਏ ਜੀ? ਸੋ ਸਾਡੇ ਤੇ ਮੜਿਆ ਗਿਆ ਸੀਗਾ ਇਹ, ਪਰ ਅਸੀਂ ਇਹ ਕਲੰਕ ਲਾਹ ਦਾਂਗੇ। ਪੰਜਾਬ ਬਹੁਤ ਵਾਰੀ ਉੱਠਿਆ, ਪੰਜਾਬ ਬਹੁਤ ਵਾਰੀ ਡਿੱਗਿਆ ਵੀ ਹੈ, ਪਰ ਪੰਜਾਬ ਬਹੁਤ ਵਾਰੀ ਉੱਠਿਆ ਵੀ ਹੈ। ਸੁਰਜੀਤ ਪਾਤਰ ਦਾ ਸ਼ੇਰ ਅਸਰ, ਕੀ ਹੋਇਆ ਜੇ ਪੱਤਝੜ ਆਈ, ਤੂੰ ਅਗਲੀ ਰੁੱਤ ਵਿੱਚ ਯਕੀਨ ਰੱਖੀਂ, ਮੈਂ ਲੱਭ ਕੇ ਲਿਆਉਣਾ ਕਿਤੋਂ ਕਲਮਾਂ, ਤੂੰ ਫੁੱਲਾਂ ਜੋਗੀ ਜ਼ਮੀਨ ਰੱਖੀਂ। ਸਰ, ਥੋੜੀ ਜਿਹੀ ਫੁੱਲਾਂ ਜੋਗੀ ਜ਼ਮੀਨ ਬਚ ਜੇ, ਕਲਮੇ ਅਸੀਂ ਲੱਭ ਲਾਂਗੇ। ਐਸੇ ਧਰਤੀ ਤੇ ਫੁੱਲ ਵੀ ਉੱਗਣਗੇ, ਐਸੇ ਧਰਤੀ ਤੇ ਭੰਗੜੇ ਵੀ ਪੈਣਗੇ, ਐਸੇ ਧਰਤੀ ਤੇ ਮੈਡਲ ਵੀ ਜਿੱਤੇ ਜਾਣਗੇ, ਐਸੇ ਧਰਤੀ ਤੇ ਅਸੀਂ ਖੁਸ਼ੀਆਂ ਵੀ ਮਨਾਵਾਂਗੇ। ਹੁਣ ਪੰਚਾਇਤ ਹੀ ਦੇਖੋ, ਨਸ਼ਾ ਹਰਿਆਣਾ 'ਚ ਵੀ ਵਿਕਦਾ, ਨਸ਼ਾ ਬੰਬੇ ਵਿਕਦਾ। ਰੀਸੈਂਟਲੀ ਸਰ ਬਾੜਮੇਰ ਤੋਂ ਸੱਠ ਕਿਲੋ ਸੱਠ ਕਿਲੋ ਹੈਰੋਇਨ ਫੜ ਕੇ ਲਿਆਈ ਹੈ ਪੰਜਾਬ ਪੁਲਿਸ ਬਾੜਮੇਰ ਤੋਂ, ਕਿਉਂਕਿ ਉੱਥੇ ਤਾਰ ਜਿਹੜੀ ਹੈ ਉਹ ਰੇਤੇ ਤੇ ਹੈ, ਰੇਤੇ ਦੇ ਥੱਲੋਂ ਦੀ ਉਹ ਕੱਢ ਲੈਂਦੇ ਆ, ਮਤਲਬ ਲੰਘਣ ਵਾਸਤੇ ਜਗ੍ਹਾ। ਸੱਠ ਕਿਲੋ ਉੱਥੋਂ ਫੜ ਕੇ ਲਿਆਏ ਜੀ। ਤਿੰਨ ਹਜ਼ਾਰ ਕਿਲੋ ਅਸੀਂ ਮੁੰਦਰਾ ਏਅਰਪੋਰਟ ਤੋਂ ਫੜ ਕੇ ਲਿਆਉਂਦੇ ਆ ਜੀ। ਗਾਲਾਂ ਸਾਨੂੰ ਪਈ ਜਾਂਦੀਆਂ ਜੀ ਵੀ ਅਸੀਂ ਆ ਜੀ ਜ਼ਿੰਮੇਵਾਰ ਇਹਦੇ। ਇਹਦਾ ਮਤਲਬ ਇਹ ਹੈ ਸਰ, ਸਾਡੇ ਤੇ ਥੱਪਿਆ ਜਾ ਰਿਹਾ, ਪਰ ਅਸੀਂ ਹੁਣ ਇਹ ਕਰਨਾ ਨਹੀਂ। ਅਸੀਂ ਆਪਣੇ ਬਾਰਡਰ ਵੀ ਸੀਲ ਕਰਾਂਗੇ, ਅਸੀਂ ਆਪਣੇ ਬੱਚਿਆਂ ਨੂੰ ਖੇਡਾਂ ਵੱਲ ਲਾਵਾਂਗੇ, ਅਸੀਂ ਆਪਣੇ ਬੱਚਿਆਂ ਨੂੰ ਨੌਕਰੀਆਂ ਦੇਵਾਂਗੇ, ਪੜ੍ਹਾਈ ਵੱਲ ਲਾਵਾਂਗੇ। ਅਸੀਂ ਆਪਣੇ ਜਵਾਕਾਂ ਨੂੰ ਜੌਬ ਸੀਕਰਸ ਨਹੀਂ, ਜੌਬ ਪ੍ਰੋਵਾਈਡਰਸ ਬਣਾਵਾਂਗੇ। ਨੌਕਰੀਆਂ ਮੰਗਣ ਵਾਲੇ ਨਹੀਂ, ਨੌਕਰੀਆਂ ਵੰਡਣ ਵਾਲੇ ਬਣਾਵਾਂਗੇ। ਤਾਂ ਤੁਸੀਂ ਦੇਖਿਓ, ਆਹੀ ਪੰਜਾਬ ਆਪਾਂ ਇਸੇ ਮੁਕੱਦ ਮੁਕੱਦਸ ਹਾਊਸ ਦੇ ਵਿੱਚ ਵਧਾਈਆਂ ਵੀ ਦੇਵਾਂਗੇ ਉਹਨਾਂ ਨੂੰ। ਬਹੁਤ ਬਹੁਤ ਧੰਨਵਾਦ ਜੀ।